ਪਟਿਆਲਾ ਦੇ ਡਕਾਲਾ ਬਾਈਪਾਸ ਤੇ ਪੁਲਿਸ ਅਤੇ ਗੈਂਗਸਟਰ ਦੇ ਵਿਚਕਾਰ ਮੁੱਠਭੇੜ ਹੋਈ ਹੈ ਤੇ ਇਸ ਮੁੱਠਭੇੜ ਦੇ ਵਿੱਚ ਲੱਖੀ ਪਟਿਆਲਾ ਗਿਰੋਹ ਦਾ ਮਨਪ੍ਰੀਤ ਮੰਨਾ ਨਾਮ ਦਾ ਗੈਂਗਸਟਰ ਮਾਰਿਆ ਗਿਆ ਅਤੇ ਦੱਸਦੇ ਕਿ ਇਸ ਮੁੱਠਭੇੜ ਦੇ ਵਿੱਚ ਗੈਂਗਸਟਰ ਜ਼ਖਮੀ ਹੋਇਆ, ਜਿਸ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਦੱਸਦੀ ਕਿ ਮਨਪ੍ਰੀਤ ਮੰਨਾ ਤੇ ਪਹਿਲਾਂ ਵੀ ਜਬਰਨ ਵਸੂਲੀ ਅਤੇ ਡਕੈਤੀ ਦੇ ਮਾਮਲੇ ਦਰਜ ਕੀਤੇ ਗਏ। ਤਾਂ ਇਸ ਮੌਕੇ ਐਸਐਸਪੀ ਪਟਿਆਲਾ ਨੇ ਇਸ ਬਾਰੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ ਸਰ, ਕੀ ਮਾਮਲਾ ਜੀ?
ਸਰ, ਅੱਜ ਜਿਹੜੀ ਇੱਥੇ ਘਟਨਾ ਹੋਈ ਹੈ, ਉਹਦੇ ਬਾਰੇ ਜਾਣਕਾਰੀ।
ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ। ਮਾਨਯੋਗ ਡੀਜੀਪੀ ਪੰਜਾਬ ਨੇ ਸਾਰੇ ਫੀਲਡ ਯੂਨਿਟਸ ਨੂੰ ਆਪਣੇ ਕਲੀਅਰ ਡਾਇਰੈਕਸ਼ਨ ਦਿੱਤੇ ਹੋਏ, zero tolerance against gangsters and organised crime। ਉਸੇ ਲੜੀ 'ਚ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ, ਇੰਚਾਰਜ ਸੀਆਈਏ ਸਮਾਣਾ ਅੰਕੁਰਦੀਪ ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਸਿੰਘ ਦੀ ਟੀਮਾਂ ਨੇ ਦੋ ਵਾਰਦਾਤਾਂ ਜਿਹੜੀ ਕਿ ਸੈਂਸੇਸ਼ਨਲ ਕ੍ਰਾਈਮ ਸੀਗੇ, ਉਹਨਾਂ ਨੂੰ ਸੋਲਵ ਕੀਤਾ ਤੇ ਉਹਦੇ ਦੋਸ਼ੀ ਨੂੰ ਅਰੈਸਟ ਕਰਨ ਦੇ ਪ੍ਰਯਾਸ ਕਰਦੇ ਹੋਏ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ 'ਚ ਉਹ ਜ਼ਖਮੀ ਹੋਇਆ ਤੇ ਜੀਰੇ ਇਲਾਜ ਆ ਪਟਿਆਲੇ 'ਚ। ਇਹ ਦੋ ਵਾਰਦਾਤਾਂ ਬਾਰੇ ਮੈਂ ਦੱਸਣਾ ਚਾਹਾਂਗਾ। ਬ੍ਰਦਰਸ ਦਾ ਢਾਬਾ, ਭਰਾਵਾਂ ਦਾ ਢਾਬਾ ਰਾਜਪੁਰਾ ਜਿਹੜਾ ਆ, ਉਹਦੇ ਮਾਲਿਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਿਰੌਤੀ ਦੀ ਰਕਮ ਵੱਡੀ ਮੰਗੀ ਗਈ ਸੀ। ਦੂਜੀ ਵਾਰਦਾਤ ਇੱਕ ਵੱਡੇ ਐਨਆਰਆਈ ਪਰਿਵਾਰ ਦੇ ਫਾਰਮ ਹਾਊਸ ਤੇ ਪਾਤੜਾਂ ਏਰੀਏ 'ਚ ਫਾਇਰਿੰਗ ਹੋਈ ਸੀ ਤੇ ਉਹਦੇ ਤੋਂ ਵੀ ਲੱਕੀ ਪਟਿਆਲ ਗੈਂਗ ਵੱਲੋਂ ਮੋਟੀ ਫਿਰੌਤੀ ਦੀ ਰਕਮ ਮੰਗੀ ਗਈ ਸੀ। ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ, ਜ਼ੀਰੋ ਟੋਲਰੈਂਸ ਟੁਵਰਡਸ ਐਕਸਟੋਰਸ਼ਨ। ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਦੋਨੇ ਵਾਰਦਾਤਾਂ ਟਰੇਸ ਕਰਨ 'ਚ ਲੱਗ ਗਏ ਸੀ। ਅੱਜ ਜਿਹੜਾ ਮੁੱਖ ਦੋਸ਼ੀ ਆ ਮਨਪ੍ਰੀਤ ਸਿੰਘ ਮੰਨਾ, ਮੋਗਾ ਏਰੀਏ ਦਾ ਕੋਟ ਈਸੇ ਖਾਂ ਦਾ ਰਹਿਣ ਵਾਲਾ, ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਤੇ ਵਾਰਦਾਤ 'ਚ ਵਰਤਿਆ ਗਿਆ ਵੈਪਨ ਵੀ ਅਸੀਂ ਬਰਾਮਦ ਕਰ ਲਿਆ।
ਸਰ, ਕਿੰਨੀ ਫਾਇਰਿੰਗ ਹੋਈ ਹੈ, ਕਿੰਨੇ ਕੁ ਵੈਪਨ?
ਦੇਖੋ, ਦੋ ਤੋਂ ਤਿੰਨ ਰਾਉਂਡ ਇਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ। ਪੁਲਿਸ ਪਾਰਟੀ ਨੇ ਬੜੇ ਰਿਸਟ੍ਰੇਂਟ ਦੀ ਆਪਣੀ ਵਰਤੋਂ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਜਿਹੜਾ ਮੋਟਰਸਾਈਕਲ ਆ ਉਹ ਵੀ ਅਸੀਂ ਬਰਾਮਦ ਕੀਤਾ। ਸਾਨੂੰ ਸ਼ੱਕ ਹੈ ਇਹ ਮੋਟਰਸਾਈਕਲ ਚੋਰੀ ਕੀਤਾ ਗਿਆ ਸੀ ਤਾਂ ਕਿ ਲੱਕੀ ਪਟਿਆਲ ਗੈਂਗ ਦੇ ਇਸ਼ਾਰਿਆਂ ਤੇ ਇਹ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦੇਣਾ ਚਾਹੁੰਦੇ ਸੀ, ਪਰੰਤੂ ਅਸੀਂ ਫਿਊਚਰ 'ਚ ਵਾਰਦਾਤਾਂ ਨੂੰ ਵੀ ਟਾਲ ਸਕਦੇ।
ਕਿਸੇ ਮੁਲਾਜ਼ਮ ਨੂੰ ਵੀ ਫਾਇਰ ਕਰਨ ਲੱਗਿਆ ਜੀ?
ਨਹੀਂ, ਬਚਾ ਰਿਹਾ ਜੀ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈਗਾ ਜੀ?
ਪਹਿਲੇ ਇਹਨਾਂ ਦੇ ਉੱਪਰ ਸੰਗੀਨ ਧਾਰਾਵਾਂ ਦੇ ਦੋ ਤੋਂ ਤਿੰਨ ਮਾਮਲੇ ਦਰਜ ਨੇ। ਇਹਨਾਂ ਦਾ ਜਿਹੜਾ ਦੂਜਾ ਸਾਥੀ ਸੀ, ਉਹਨੂੰ ਵੀ ਬਹੁਤ ਛੇਤੀ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਵਾਂਗੇ।
ਵੈਪਨ ਕੀ ਰਿਕਵਰ ਹੋਇਆ ਜੀ?
ਇਹਦੇ ਕੋਲੋਂ 30 mm ਦਾ, 9 mm ਦਾ ਪਿਸਟਲ ਜਿਹੜਾ ਰਿਕਵਰ ਹੋਇਆ।
ਸਰ, ਕਿੰਨੀ ਕੁ ਦੇਰ ਚੱਲੀ ਹੈ ਸਰ?
ਇਹ ਸਾਰਾ ਜੀ 15 ਤੋਂ 20 ਮਿੰਟ ਦਾ ਆਪਰੇਸ਼ਨ ਸੀ।
ਪਟਿਆਲਾ ਤੋਂ ਬਿੰਦਰ ਬਾਤਿਸ਼ ਦੀ ਰਿਪੋਰਟ।